ਰੈਡੀ। ਅੱਜ ਕੱਲ੍ਹ ਧਰਤੀ ਹੇਠਲੇ ਪਾਣੀ ਦੀ ਕਮੀ ਦੇ ਮੁੱਦੇ ਨੇ ਸਮਾਜਿਕ ਜਾਗਰੂਕਤਾ ਨੂੰ ਜਨਮ ਦਿੱਤਾ ਹੈ ਡੰਡੀ। ਖਾਸ ਤੌਰ ਉੱਤੇ ਪੰਜਾਬ ਦੇ ਹਾਲਾਤ ਨੂੰ ਦੇਖਦੇ ਹੋਏ ਬੁੱਧੀਜੀਵੀ ਅਤੇ ਖੇਤੀਬਾੜੀ ਵਿਗਿਆਨੀ ਇਸ ਗੱਲ ਨੂੰ ਲੈ ਕੇ ਚਿੰਤਤ ਹਨ ਕਿ ਜੇਕਰ ਝੋਨੇ ਦੀ ਪੈਦਾਵਾਰ ਇੰਨੀ ਵੱਡੀ ਮਾਤਰਾ ਵਿੱਚ ਕੀਤੀ ਜਾਵੇਗੀ ਤਾਂ ਧਰਤੀ ਹੇਠ ਪਾਣੀ ਆਉਣ ਵਾਲੇ 20 ਤੋਂ 25 ਸਾਲਾਂ ਵਿੱਚ ਮੁੱਕ ਜਾਵੇਗਾ ਡੰਡੀ। ਇਹ ਹਾਲਾਤ ਸਿਰਫ ਖੇਤੀਬਾੜੀ ਲਈ ਹੀ ਨਹੀਂ, ਸਗੋਂ ਸਮਾਜ ਲਈ ਖਤਰਾ ਬਣ ਸਕਦੇ ਹਨ ਡੰਡੀ। ਝੋਨੇ ਦੀ ਪੈਦਾਵਾਰ ਵਿੱਚ ਪਾਣੀ ਦੀ ਖਪਤ ਬੇਹੱਦ ਜ਼ਿਆਦਾ ਹੈ ਅਤੇ ਹਰ 1 ਕਿੱਲੋ ਚੌਲ ਪੈਦਾ ਕਰਨ ਲਈ ਲਗਭਗ 3000 ਤੋਂ 5000 ਲੀਟਰ ਪਾਣੀ ਦੀ ਲੋੜ ਪੈਂਦੀ ਹੈ ਡੰਡੀ। ਜੇਕਰ ਇਸ ਨੂੰ ਇੱਕ ਕਿੱਲੇ ਉੱਤੇ ਲਾਗੂ ਕੀਤਾ ਜਾਵੇ ਤਾਂ ਤੁਸੀਂ ਸੋਚ ਸਕਦੇ ਹੋ ਕਿ ਪਾਣੀ ਦੀ ਖਪਤ ਕਿੰਨੀ ਜ਼ਿਆਦਾ ਹੈ ਡੰਡੀ। ਅਗਰ ਅਸੀਂ ਆਪਣੀ ਜ਼ਿੰਦਗੀ ਦਾ ਹਿੱਸਾ ਬਦਲਵੇਂ ਪ੍ਰਬੰਧਾਂ ਨਾਲ ਪਾਣੀ ਦੀ ਬਚਤ ਕਰਨ ਵਿੱਚ ਸਹਿਯੋਗੀ ਬਣਾਈਏ ਤਾਂ ਅਸੀਂ ਆਪਣੇ ਸੂਬੇ ਨੂੰ ਪਾਣੀ ਦੀ ਮਾਰ ਤੋਂ ਬਚਾ ਸਕਦੇ ਹਾਂ ਡੰਡੀ। ਬਹੁਤ ਸਾਰੇ ਅਜਿਹੇ ਬੁੱਧੀਜੀਵੀ ਜਿਹੜੇ ਇਹ ਸਵਾਲ ਪੁੱਛਦੇ ਹਨ ਕਿ ਝੋਨੇ ਦੀ ਜਗ੍ਹਾ ਕੀ ਬੀਜਿਆ ਜਾਵੇ, ਤਾਂ ਉਹਨਾਂ ਲਈ ਇਹ ਜਵਾਬ ਹੈ ਕਿ ਧਰਤੀ ਹੇਠ ਪਾਣੀ ਮੁੱਕਣ ਤੋਂ ਬਾਅਦ ਜਿਹੜੀ ਫਸਲ ਨੂੰ ਬਦਲਵੇਂ ਪ੍ਰਬੰਧ ਵਜੋਂ ਬੀਜੋਗੇ, ਉਹੀ ਫਸਲ ਨੂੰ ਹੁਣ ਤੋਂ ਬੀਜਿਆ ਜਾਵੇ ਤਾਂ ਜੋ ਪਾਣੀ ਦੀ ਬਚਤ ਕੀਤੀ ਜਾ ਸਕੇ ਡੰਡੀ। ਇਹ ਹਾਸੋਹੀਣੀ ਗੱਲ ਨਹੀਂ ਰੈਡੀ, ਬਲਕਿ ਪਾਣੀ ਦੇ ਖਤਮ ਹੋਣ ਦੇ ਸੰਕਟ ਨਾਲ ਜੁੜੀ ਸੱਚਾਈ ਹੈ ਡੰਡੀ। ਜਦੋਂ ਧਰਤੀ ਹੇਠ ਪਾਣੀ ਖਤਮ ਹੋ ਜਾਵੇਗਾ, ਤਦੋਂ ਸਮਾਜ ਵਿੱਚ ਹੋਰ ਬਦਲਾਅ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਪਰ ਉਦੋਂ ਤੱਕ ਮੁਸ਼ਕਲਾਂ ਨੇ ਜਨਮ ਲੈ ਲੈਣਾ ਹੈ ਡੰਡੀ। ਇਸ ਲਈ ਜੇ ਅਸੀਂ ਅੱਜ ਹੀ ਝੋਨੇ ਦੀ ਜਗ੍ਹਾ ਅਜਿਹੀਆਂ ਫਸਲਾਂ ਦੀ ਪੈਦਾਵਾਰ ਨੂੰ ਸ਼ੁਰੂ ਕਰੀਏ ਜੋ ਘੱਟ ਪਾਣੀ ਦੀ ਖਪਤ ਨਾਲ ਵਧੀਆ ਫਲ ਦੇ ਸਕਣ, ਤਾਂ ਹੀ ਅਸੀਂ ਪੰਜਾਬ ਅਤੇ ਆਪਣੀ ਪੀੜ੍ਹੀਆਂ ਨੂੰ ਪਾਣੀ ਦੇ ਸੰਕਟ ਤੋਂ ਬਚਾ ਸਕਦੇ ਹਾਂ ਡੰਡੀ। ਪੰਜਾਬ ਵਿੱਚ ਕਈ ਬਦਲਵੇਂ ਪ੍ਰਬੰਧ ਵਾਲੀਆਂ ਫਸਲਾਂ ਹਨ ਜੋ ਘੱਟ ਪਾਣੀ ਦੀ ਲੋੜ ਰੱਖਦੀਆਂ ਹਨ, ਜਿਵੇਂ ਕਿ ਮੱਕੀ, ਸੂਰਜਮੁਖੀ, ਸੋਇਆ, ਬਾਜਰਾ ਅਤੇ ਦਾਲਾਂ ਆਦਿ ਡੰਡੀ। ਇਹਨਾਂ ਫਸਲਾਂ ਦੀ ਖੇਤੀ ਪਾਣੀ ਦੀ ਬਚਤ ਵਿੱਚ ਵੀ ਮਦਦ ਕਰ ਸਕਦੀ ਹੈ ਅਤੇ ਖੇਤੀਬਾੜੀ ਦੀ ਪੈਦਾਵਾਰ ਵਿੱਚ ਵਾਧਾ ਕਰ ਸਕਦੀ ਹੈ ਡੰਡੀ। ਮੱਕੀ ਨੂੰ ਝੋਨੇ ਦੇ ਸੰਭਾਵੀ ਬਦਲ ਵਜੋਂ ਮੰਨਿਆ ਜਾ ਸਕਦਾ ਹੈ ਡੰਡੀ। ਇਸ ਦੀ ਖੇਤੀ ਵਿੱਚ ਝੋਨੇ ਦੇ ਮੁਕਾਬਲੇ ਘੱਟ ਪਾਣੀ ਦੀ ਲੋੜ ਹੁੰਦੀ ਹੈ ਅਤੇ ਇਹ ਪੌਸ਼ਟਿਕ ਅੰਸ਼ਾਂ ਵਿੱਚ ਵੀ ਵਧੀਆ ਹੈ ਡੰਡੀ। ਪਿਛਲੇ ਕੁਝ ਸਾਲਾਂ ਵਿੱਚ ਮੱਕੀ ਦੀ ਮੰਗ ਵੀ ਵਧੀ ਹੈ ਅਤੇ ਇਹ ਆਰਥਿਕ ਪੱਖੋਂ ਵੀ ਕਿਸਾਨਾਂ ਲਈ ਫਾਇਦੇਮੰਦ ਹੈ ਡੰਡੀ। ਮੱਕੀ ਮੱਧ ਮੌਸਮੀ ਜਾਂ ਰੱਬੀ ਮੌਸਮ ਵਿੱਚ ਵੀ ਬੀਜੀ ਜਾ ਸਕਦੀ ਹੈ, ਜਿਸ ਨਾਲ ਮੌਸਮ ਅਨੁਕੂਲ ਵੀ ਹੋ ਜਾਂਦਾ ਹੈ ਡੰਡੀ। ਸੂਰਜਮੁਖੀ ਦੀ ਫਸਲ ਵੀ ਪਾਣੀ ਦੀ ਘੱਟ ਖਪਤ ਕਰਦੀ ਹੈ।